ਇਹ ਰੈਮਡੂਲ ਦੇ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਅਰੈਸਟ ਕੀਤਾ ਇਹ ਤਿੰਨੋਂ ਅੰਮ੍ਰਿਤਸਰ ਰੂਰਲ ਏਰੀਆ ਦੇ ਰਹਿਣ ਵਾਲੇ ਨੇ ਇਹਨਾਂ ਦੇ ਨਾਮ ਹੈਗੇ ਆ ਲਵਪ੍ਰੀਤ ਲੱਭਾ ਤੇ ਕਰਨਦੀਪ ਕਰਨ ਹੈ ਤੇ ਬੂਟਾ ਸਿੰਘ ਹੈ ਜਿਹੜੇ ਲਵਪ੍ਰੀਤ ਤੇ ਕਰਨਦੀਪ ਨੇ ਜਗਦੇਵ ਕਲਾਂ ਦੇ ਨੇ ਤੇ ਮੁਕਾਮ ਪਿੰਡ ਤਸੀਲ ਲਾਣਾ ਦੇ ਰਹਿਣ ਵਾਲਾ ਬੂਟਾ ਸਿੰਘ ਇਹ ਤਿੰਨੋਂ ਜਿਹੜਾ ਟੈਰਰਿਸਟ ਉਬਲੀ ਗੈਂਗਸਟਰ ਜਿਹੜਾ ਗਰੁੱਪ ਹੈ ਹੈਪੀ ਪਾਸੀਆਂ ਤੇ ਉਹਦੇ ਜਿਹੜੇ ਆਕਾ ਨੇ ਹਰਵਿੰਦਰ ਰਿੰਦਾ ਵਗੈਰਾ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਐ ਔਰ ਇਹਨਾਂ ਦੇ ਜਿਹੜੇ ਅਕਿਊਜ਼ ਦੇ ਕਨਫੈਸ਼ਨ ਦੇ ਉੱਤੇ ਇੱਕ AK47 ਰਾਈਫਲ ਇੱਕ ਲੋਕ ਪਿਸਟਲ 0.30 ਬੋਰ ਔਰ ਇੱਕ 0.32 ਬੋਰ ਦਾ ਪਿਸਟਲ ਤੇ ਇੱਕ ਲਾਈਵ ਕੈਟਰੇਜਸ ਇਹਨਾਂ ਦੇ ਡਿਫਰੈਂਟ ਜਿਹੜੀਆਂ ਵੈਪਨਸ ਨੇ ਉਹਦੇ ਨਾਲ ਮਿਲੇ ਨੇ ਇਹਦੇ ਵਿੱਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਇਹ ਵੈਪਨਸ ਕਟਆਊਟ ਕੰਟੈਕਟਸ ਦੇ ਥਰੂ ਪਛਾਏ ਗਏ ਔਰ ਅਗੇ ਇਹਨਾਂ ਨੂੰ ਟਾਸਕਿੰਗ ਜਿਹੜੀ ਉਹਨਾਂ ਨੇ ਅਗੇ ਕਰਨੀ ਸੀਗੀ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਇਹਨਾਂ ਇਹ ਜਿਹੜੇ ਤਿੰਨੋਂ ਅਕਿਊਜ਼ ਨੇ ਇਹਨਾਂ ਨੂੰ ਪੈਸਿਆਂ ਦੇ ਲਾਲਚ ਨਾਲ ਨਾਲ ਜੋੜਿਆ ਗਿਆ ਤੇ ਕੁਝ ਪੈਸਿਆਂ ਦੀ ਟ੍ਰਾਂਜੈਕਸ਼ਨ ਹੋਈ ਉਹ ਵੀ ਕਟਆਊਟ ਦੇ ਥਰੂ ਹੋਈ ਔਰ ਬੂਟਾ ਸਿੰਘ ਦੇ ਜਿਹੜਾ ਮੇਨ ਗੱਲ ਹੈ ਕਿ ਉਹ ਪੁਰਾਣਾ ਉਹਦਾ ਬ੍ਰਦਰ ਵੀ ਦੁਬਈ 'ਚ ਸੀਗਾ ਜਦੋਂ ਹੈਪੀ ਪਾਸੀਆਂ ਉੱਥੇ ਸੀਗਾ ਉਹਦੇ ਮੁੜ ਕੇ ਕੰਟੈਕਟ ਦੇ ਵਿੱਚ ਸਟੈਬਲਿਸ਼ ਰਹੇ ਬੂਟਾ ਸਿੰਘ ਦੇ ਤੇ ਉਸ ਤੋਂ ਬਾਅਦ ਉਹਨਾਂ ਨੇ ਦੋਨੇ ਜਿਹੜੇ ਲਵਪ੍ਰੀਤ ਤੇ ਕਰਨ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਲੁਭਾ ਕੇ ਉਹਨਾਂ ਨਾਲ ਜੋੜਿਆ ਤੇ ਅੱਗੇ ਵਾਸਤੇ ਜਿਹੜਾ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ ਸੋ ਇਹਦੇ 'ਚ ਜਦੋਂ ਕੱਲੇ ਰਿਕਵਰੀ ਹੋਈ ਹੈ ਜਗਦੇਵ ਕਲਾ ਏਰੀਆ ਚੋਂ ਉਸ ਤੋਂ ਬਾਅਦ ਜਦੋਂ ਇਹ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਰੋਕਿਆ ਕਿ ਸਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਗੱਡੀ ਚੋਂ ਇੱਕ ਵਾਰ ਬਾਥਰੂਮ ਵਗੈਰਾ ਜਾਣਾ ਹੈ ਜਾਂ ਸਿਹਤ ਖਰਾਬ ਦਾ ਬਹਾਨਾ ਮਾਰਿਆ ਜਿੱਦਾਂ ਡਾਲੇ ਚ ਉਤਰੇ ਤੇ ਇਹਨਾਂ ਨੇ ਗੁਰਜੀਤ ਸਿੰਘ ਜਿਹੜਾ ਐਸਆਈ ਹੈ ਉਹਦਾ ਪਿਸਤੌਲ ਖੋਇਆ ਤੇ ਉਹ ਤੋਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਸੈਲਫ ਡਿਫੈਂਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਐਸਐਚਓ सदर ਅਰਵਿੰਦਰ ਜੀ ਸਾਡੇ ਇਨਸਪੈਕਟਰ ਸੀਆਈਏ ਉਹਨਾਂ ਨੇ ਆਪਣੀ ਸੈਲਫ ਡਿਫੈਂਸ ਚੋਂ ਫਾਇਰ ਕੀਤਾ ਤੇ ਦੋ ਬੰਦੇ ਇੰਜਰਡ ਹੋਏ ਲਵਪ੍ਰੀਤ ਤੇ ਬੁੱਟਾ ਸਿੰਘ ਇਹਨਾਂ ਨੂੰ ਮੈਡੀਕਲ ਟਰੀਟਮੈਂਟ ਵਾਸਤੇ ਹਸਪੀਟਲ ਭੇਜਿਆ ਗਿਆ ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਮਡਲੀ ਪੁੱਛ ਕੇ ਚੇ ਪਤਾ ਲੱਗਾ ਕਿ 3 ਫਰਵਰੀ ਨੂੰ ਜਿਹੜਾ ਫਤੇਗੜ ਚੂੜੀਆਂ ਇੰਟਰਸੈਕਸ਼ਨ ਬਾਈਪਾਸ ਦੇ ਉੱਤੇ ਆਪਾਂ ਸਾਰਿਆਂ ਨੇ ਸੁਣਿਆ ਕਿ ਇਨਸੀਡੈਂਟ ਹੋਇਆ ਉਹਦੇ ਬਾਰੇ ਡਿਟੇਲ ਪੁੱਛ ਕੇ ਚ ਕੀਤੀ ਗਈ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਚੀਜ਼ ਰੈਪ ਕਰਕੇ ਦਿੱਤੀ ਗਈ ਸੀ ਲਪੇਟ ਕੇ ਦਿੱਤੀ ਗਈ ਸੀਗੀ ਔਰ ਦੱਸਿਆ ਗਿਆ ਸੀ ਕਿਸੇ ਵੀ ਸਰਫੇਸ ਨਾਲ ਜਦੋਂ ਟੱਚ ਕਰੇਗੀ ਤਾਂ ਉਹਦੀ ਬਹੁਤ ਵੱਡੀ ਆਵਾਜ਼ ਆਏਗੀ ਉਹ ਜਿਹੜੀ ਹੈ ਇਹਨਾਂ ਦੇ ਜੋ ਇਨਸੀਡੈਂਟ ਦੇ ਬਾਰੇ ਆਪਣੀ ਇਨਵੋਲਵਮੈਂਟ ਵੀ ਕਨਫੈਸ ਕੀਤੀ ਹੈ ਇਹਦੇ ਚ ਜਿਹੜੇ ਕੁਝ ਪਨਾਹ ਦੇਣ ਵਾਲੇ ਬੰਦੇ ਵੀ ਇਹਨਾਂ ਦੇ ਨਾਲ ਫਿਕਰ ਹੋਏ ਐ ਉਹਨਾਂ ਦੀ ਵੀ ਅਸੀਂ ਜਿਹੜੀ ਰੋਲ ਸਰਟਨ ਕਰਕੇ ਉਹਦੇ ਖਿਲਾਫ ਵਾਜਬ ਕਾਰਵਾਈ ਕੀਤੀ ਜਾ ਰਹੀ ਹੈ ਮੇਨ ਗੱਲ ਕੀ ਹੈ ਕਿ ਜਿਹੜੇ ਯੂਥ ਨੇ ਇਹ ਇਹਦੇ ਚ ਇੱਕ ਜਿਹੜਾ ਲਵ ਪ੍ਰੀਤ ਹੈ ਇਹਦੇ ਖਿਲਾਫ ਪਹਿਲਾਂ ਇੱਕ ਐਨਡੀਪੀਐਸ ਦਾ 200 ਗ੍ਰਾਮ ਦੇ ਕਰੀਬ ਦਾ ਇੱਕ ਹੋਰ ਸਾਥੀ ਦੇ ਨਾਲ ਪੁਰਾਣਾ ਮੁਕੱਦਮਾ ਦਰਜ ਹੈ ਬਾਕੀ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜੋ ਮੇਨ ਗੱਲ ਆਈ ਹੈ ਕਿ ਫਾਈਨੈਂਸ਼ੀਅਲ ਐਲਿਉਰਮੈਂਟ ਵਾਸਤੇ ਇਹ ਬੰਦੇ ਜਿਹੜੇ ਇਹੋ ਜਿਹੇ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੇ ਆ ਸੋ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਸਾਰੇ ਯੂਥ ਨੂੰ ਦੇਣਾ ਚਾਹੁੰਦਾ ਕਿ ਦੇਖੋ ਬਾਰ ਬੈਠੇ ਲੋਕ ਤੁਹਾਨੂੰ ਮਿਸਯੂਜ਼ ਕਰਦੇ ਮੁੜ ਕੇ ਸੰਤਾਪ ਤੁਹਾਨੂੰ ਭੋਗਣਾ ਪੈਂਦਾ ਤੋ ਆਪਣੀ ਮਿਹਨਤ ਨਾਲ ਕੰਮ ਕਰੋ ਔਰ ਇਹੋ ਜੇ ਕੰਮ ਚ ਨਾ ਪਈਏ ਆਪਾਂ ਮੈਂ ਤਾਂ ਮੈਂ ਸਾਰੀ ਸਾਰੀ ਪੁਲਿਸ ਟੀਮ ਨੂੰ ਦਿਲੀ ਮੁਬਾਰਕਤਾ ਬਾਦ ਦਿੰਨਾ ਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ ਆਲਮ ਵਿਜੇ ਜੀ ਹਰਮਿੰਦਰ ਜੀ ਨਵਜੋਤ ਸਾਡੇ ਏਡੀਸੀਪੀ ਸਾਡੇ ਸੀਆਈਏ ਦੇ ਇੰਸਪੈਕਟਰ ਮੋਲਕ ਤੇ ਬਿੰਦਰਜੀਤ ਔਰ ਹਰਿੰਦਰ ਔਰ ਇਹਨਾਂ ਨਾਲ ਅਰਵਿੰਦ ਮੀਨਾ ਜੀ ਸਾਡੇ ACP ਨਾਰਥ ਨੇ ਵੀ ਬੜਾ ਇੰਪੋਰਟੈਂਟ ਰੋਲ ਪਲੇ ਕੀਤਾ ਇਹ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਫਲ ਕਰਨ ਦੇ ਵਿੱਚ। ਸਰ ਜੀ ਤੁਸੀਂ ਦੱਸਿਆ ਲਿਫਾਫਾ ਇਹਨਾਂ ਨੂੰ ਦਿੱਤਾ ਗਿਆ। ਲਿਫਾਫਾ ਨਹੀਂ ਜੀ ਉਹ ਰੈਪਡ ਸੀਗਾ ਕੱਪੜੇ ਦੇ ਵਿੱਚ। ਇਹਨੇ ਸਾਰੇ ਇਹਨਾਂ ਦੱਸਿਆ ਗਿਆ ਸੀ ਵੀ ਉਹਦੇ ਚੌਕੀ ਤੇ ਟੁੱਟਣਾ ਇਹ ਇਹ ਅਜੇ ਗੱਲ ਚੱਲ ਰਹੀ ਹੈ ਜੀ ਦੇਖੋ ਇਹ ਤਾਂ ਡੈਫੀਨਿਟਲੀ ਡਾਇਰੈਕਸ਼ਨ ਦਿੱਤੀ ਕਿ ਚੌਕੀ ਵਾਲੀ ਗੱਲ ਵੀ ਹੋ ਸਕਦੀ ਕੋਈ ਚੌਕੀ ਤਾਂ ਉੱਥੇ ਬੰਦ ਹੈ। ਤਾਨੂੰ ਵੀ ਪਤਾ ਇਸ ਗੱਲ ਦਾ ਤੇ ਮੇਨ ਗੱਲ ਤਾਂ ਆਪਾਂ ਦੇਖਣ ਵਾਲੀ ਹੈ ਕਿ ਕੱਟ ਆਊਟਸ ਜਿਹੜੇ ਆ ਉਦੋਂ ਵੀ ਜਿਹੜਾ ਉਹ ਆਪਣੇ ਰੈਪ ਕੀਤੀ ਹੋਏ ਸਮਾਨ ਵੀ ਜਦੋਂ ਦਿੱਤਾ ਗਿਆ ਉਹ ਵੀ ਇਹਨਾਂ ਨੂੰ ਇੱਧਰ ਆਪਣੇ ਪੁੱਕੜਾਂ ਵਾਲੇ ਦੇ ਨੇੜੇ ਤੜੇ ਉਹ ਸਮਾਨ ਪਹੁੰਚਾਇਆ ਗਿਆ ਔਰ ਜਿਹੜੀ ਇਹ ਵੈਪਨਸ ਵਗੈਰਾ ਵੀ ਇਤਨਾ ਹੀ ਉਸ ਏਰੀਆ ਦੇ ਵਿੱਚ ਇਹਨਾਂ ਨੂੰ ਹੈਂਡਓਵਰ ਕੀਤੇ ਗਏ ਪਰ ਸਾਹਮਣੇ ਬੰਦਾ ਕੋਈ ਨਹੀਂ ਆਇਆ ਇੱਕ ਵੈਂਟੇਜ ਪੁਆਇੰਟ ਦਿੱਤਾ ਗਿਆ ਉੱਥੇ ਇਹਨਾਂ ਨੂੰ ਪੈਸੇ ਵੀ ਜਿਹੜੇ ਥੋੜੇ ਬਹੁਤ ਦਿੱਤੇ ਉੱਥੇ ਹੀ ਪਹਚਾਏ ਔਰ ਕੀ ਨਾਮ ਲੱਗਦਾ ਸਰ ਲੱਗਦਾ ਉਹ ਪਾਕਿਸਤਾਨ ਤੋਂ ਆਏ ਹੋ ਸਕਦੇ ਆ ਡੈਫੀਨਿਟਲੀ ਜੀ ਇਹ ਡਰੋਨ ਨਹੀਂ ਆਏ ਵੈਪਨਸ ਹੈ ਕਿਉਂਕਿ ਜਿਹੜੀ ਲੇਟੈਸਟ ਵੀ ਤੁਹਾਨੂੰ ਪਤਾ ਕਿ ਡਰੋਨਸ ਦੀ ਆਮ ਤਰਫ ਦੇ ਵਿੱਚ ਆਪਾਂ ਕਿੰਨੀਆਂ ਰਿਕਵਰੀਆਂ ਕੀਤੀਆਂ ਔਰ ਉਹ ਉਹ ਅਸੀਂ ਬੀਐਸਐਫ ਅਥਾਰਟिटीज ਨਾਲ ਹੁਣ ਇਹਨੂੰ ਗੱਲ ਨੂੰ ਟੇਕ ਅਪ ਜ਼ਰੂਰ ਕਰਨਾ ਹੈ ਕਿ ਕਿਉਂਕਿ ਤੁੰਦਾਂ ਦਾ ਵੀ ਪਿੱਛੇ ਮੌਸਮ ਸੀ ਉਹਦਾ ਵੀ ਫਾਇਦਾ ਉਠਾਇਆ ਲੋਕਾਂ ਨੇ ਸੋ ਉਹਦੇ ਵਿੱਚ ਜਿਹੜੀ ਇਹ ਸਾਡਾ ਆਪਰੇਸ਼ਨ ਹੈ ਕੰਟੀਨਿਊ ਕਰੇਗਾ ਔਰ ਅਸੀਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰ ਵਾਸੀਆਂ ਨੂੰ ਗੁਰੂ ਨਗਰੀ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਦਿਨ ਰਾਤ ਪੁਲਿਸ ਮਿਹਨਤ ਕਰ ਰਹੀ ਹੈ ਔਰ ਬਿਲਕੁਲ ਉਹਨਾਂ ਦੀ ਸੁਰੱਖਿਆ ਸਾਡਾ ਪ੍ਰਾਈਮ ਇੰਪੋਰਟੈਂਟ ਕੰਮ ਹੈ ਔਰ ਉਹਤੇ ਪੂਰਾ ਪਹਿਰਾ ਦੇ ਰਹੀ ਹੈ ਔਰ ਐਸੀ ਇਹ ਕਿਸੇ ਨੂੰ ਇਹ ਜਿਹੜਾ ਇਹੋ ਜਿਹਾ ਕੰਮ ਕਰਨ ਦੀ ਕੋਈ ਹਜਾਤ ਨਹੀਂ ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਕਿਉਂਕਿ ਇਸ ਕੇਸ 'ਚ ਯੂਏਪੀਏ ਵੀ ਜਿਹੜਾ ਉਹ ਵੀ ਐਡ ਕੀਤਾ ਗਿਆ ਸਰ ਇਹ ਉਹ ਜਿਆਦਾ ਮੋਬਾਈਲ ਆ ਰਹੇ ਨੇ ਜਿਹੜੇ ਮਿਲੇ ਆ ਉਹਦਾ ਕੋਈ ਕੰਟੈਕਟ ਮਿਲਿਆ ਕੀ ਬੰਸੀ ਦਾ ਚੱਲ ਰਿਹਾ ਜੀ ਉਹ ਸਾਰਾ ਇੱਥੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦਾ ਸਾਰਾ ਕੁਝ ਕਰ ਰਹੇ ਆ ਅਸੀਂ ਔਰ ਅਖੀਰ ਤੱਕ ਮਤਲਬ ਇਹਨੂੰ ਲਾਸਟ ਬੰਦੇ ਦੇ ਕੰਟੈਕਟ ਤੱਕ ਲੈ ਕੇ ਜਾਵਾਂ ਇਨਕਾਉਂਟਰ ਕਿਹੜੀ ਥਾਂ ਤੇ ਹੋਇਆ ਸਰ ਜੀ ਇਓ ਲੀ ਮੈਰੀਡੀਅਨ ਹੋਟਲ ਦੇ ਪਿਛਲੇ ਪਾਸੇ ਸੜਕ ਤੋਂ ਜਦੋਂ ਵਾਪਸ ਆ ਰਹੇ ਸੀ ਜਗਦੇਵ ਕਲਾਂ ਤੋਂ ਸਰੇ ਬਹੁਤ ਜ਼ਿਆਦਾ ਇਸ ਵਾਰ ਮਹੂਤਿਆਰ ਬਣੇਗੇ ਕਿ ਉਹ WhatsApp ਨੇ ਕਲੌਕ ਪਿਸਟਲ ਇਹ ਨੈਚਰ ਗੱਲ ਹੈ ਇਹਨਾਂ ਨੂੰ ਇਸਤੇਮਾਲ ਹੀ ਕਰਨਾ ਸੀਗਾ ਲੇਕਿਨ ਇਹਦੇ ਬਾਰੇ ਕੋਈ ਕਿਉਂਕਿ ਤੁਸੀਂ ਮੋਟਲੀ ਪੁੱਛਤਾਛ ਕੀਤੀ ਆ ਉਹਨਾਂ ਕੋਲੋਂ ਇਹਦੇ ਬਾਰੇ ਪਤਾ ਚੱਲਿਆ ਕਿ ਕਿੱਥੇ ਉਹਨਾਂ ਨੇ ਕਿਉਂਕਿ ਇਹਨਾਂ ਦਾ ਕੋਈ ਕੰਸਟ੍ਰਕਸ਼ਨ ਹੀ ਹੋਣਾ ਨਹੀਂ ਨਹੀਂ ਦੇਖੋ ਅੱਗੇ ਵੀ ਇਹੋ ਜਿਹੇ ਅਸਾਲਟ ਵੀ ਪਿੱਛੇ ਵਜੇ ਫੜੀਆਂ ਗਈਆਂ ਤੁਹਾਨੂੰ ਵੀ ਪਤਾ ਈਵਨ ਜਿਹੜਾ ਬਾਕੀ ਆਊਟ ਆਫ ਸਟੇਟ ਵੀ ਜਿਹੜੇ ਪਟਾਲਾ ਪੁਲਿਸ ਨਾਲ ਵੀ ਹੋਇਆ ਉਹਦੇ ਵਿੱਚ ਵੀ ਹੋਇਆ ਇਹ ਤਾਂ ਮਤਲਬ ਇੱਕ ਕੰਟੀਨਿਊਸ ਪ੍ਰੋਸੈਸ ਹੈ ਪਰ ਇਹਨਾਂ ਨੂੰ ਅਜੇ ਇਹਦੇ ਬਾਰੇ ਅੱਗੇ ਡਾਇਰੈਕਸ਼ਨ ਨਹੀਂ ਮਿਲੀ ਸੀ ਜੋ ਸਾਡੀ ਮੋੜਲੀ ਪੁਛਗਿਚ ਕਹਿੰਦੀ ਆ ਅੱਗੇ ਬਾਕੀ ਲੰਬਾ ਰਿਮਾਂਡ ਹੁਣ ਲਿਆ ਇਹਦੇ ਤੇ ਪੂਰਾ ਡਿਟੇਲ ਪੁਛਗਿਚ ਕੀਤੀ ਜਾਏ ਇਹਦੇ ਵਿੱਚ ਕਿੰਨੇ ਦਿਨ ਇਹਦੇ ਚ 3 ਦਿਨ ਦਾ ਮਿਲਿਆ ਕਿਉਂਕਿ ਕੱਲ ਡਿਊਟੀ ਮੈਜਿਸਟ੍ਰੇਟ ਸੀ ਲੰਬਾ ਮਿਲੇਗਾ ਇਹਦੇ ਚ ਕਿਉਂਕਿ ਯੂਏਪੀ ਐਡਿਟ ਹੈ ਇਹਦੇ ਚ ਇਹਨਾਂ ਦੇ ਸਰ ਖਿਲਾਫ ਜਿਹੜਾ ਇਹ ਨਹੀਂ ਲਾਂਚ ਕੀਤਾ ਗਿਆ ਸੀ ਜਾਂ ਉਹ ਤੋਂ ਪਹਿਲਾਂ ਹੀ ਇਹਨਾਂ ਦੇ ਮਗਰ ਆ ਗਿਆ। ਯਾਰ ਦੇਖੋ ਸਾਡਾ ਆਪਰੇਸ਼ਨ ਕੋਈ ਨਾ ਕੋਈ ਚੱਲਦਾ ਰਹਿੰਦਾ ਔਰ ਇਨਵੈਸਟੀਗੇਸ਼ਨ ਕੋਈ ਵੀ ਇਨਸੀਡੈਂਟ ਦੇ ਉੱਤੇ ਆਪਾਂ ਉਦੋਂ ਹੀ ਉਹਨੂੰ ਅੰਜਾਮ ਸ਼ੁਰੂ ਕਰ ਦਿੰਦੇ ਆ ਔਰ ਸਟਾਰਟ ਕਰਦੇ ਆ ਇਨੀਸ਼ੀਏਟ ਕਰਦੇ ਆ। ਉਹਦੇ ਚ ਹਰ ਤਰ੍ਹਾਂ ਦੇ ਸਾਡੇ ਕੋਈ ਇਨਪੁਟਸ ਆਉਂਦੇ ਰਹਿੰਦੇ ਆ ਚਾਹੇ ਉਹ ਟੈਕਨੀਕਲ ਹੋਵੇ, ਹਿਊਮਨ ਇੰਟ ਹੋਵੇ, ਕੋਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਉਹ ਉਹਦੇ ਨਾਲ ਹੀ ਫਾਈਨਲਾਈਜ਼ ਹੁੰਦਾ। ਸਾਡੀ ਨੂੰ ਪੈਸੇ ਮਿਲੇ ਇਹਨਾਂ ਨੂੰ ਕੈਸ਼ ਮਿਲੇ ਜਾਂ ਕੀ ਕੈਸ਼ ਮਿਲੇ ਸੀਗੇ ਜੀ? ਅੱਛਾ ਤੇ ਕਿੰਨੇ ਪੈਸੇ? ਉਹ ਥੋੜੇ ਹੀ ਸੀਗੇ ਪੈਸੇ ਵਨ ਨੇ ਠੀਕ ਨੇ ਬਟ ਜੇਰੇਲਾਜ ਨਹੀਂ ਸਰ ਕਿੰਨਾ ਕਿ ਫੇਰ ਹੋ ਗਿਆ ਇਹਨਾਂ ਨੂੰ ਐ ਕੋਈ ਜੀ ਐਕਟੀਵਿਟੀਜ਼ ਦੇ ਵਿੱਚ ਇਨਵੋਲ ਜਿਹੜੇ ਉਹਨਾਂ ਦੇ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਵੀ ਲਵਪ੍ਰੀਤ ਦੇ ਖਿਲਾਫ ਇੱਕੋ ਹੀ ਪੁਰਾਣਾ ਮੁਕੱਦਮਾ ਸੀਗਾ ਉਹਦੇ 'ਚ ਇਹ ਵੇਲ ਤੇ ਆਇਆ ਸਾਲ ਖੋ ਗਿਆ ਇਹਨੂੰ ਤੇ ਉਸ ਤੋਂ ਬਾਅਦ ਇਹ ਇੱਧਰ ਕੰਟੈਕਟ 'ਚ ਆ ਗਿਆ ਥਰੂ ਬੁੱਟਾ ਸਿੰਘ ਇਹ ਥੋੜਾ ਹੁਣੇ ਸ਼ੁਰੂ ਕੀਤਾ ਇਹਨਾਂ ਨੇ ਕੰਮ ਬੇਸਿਕਲੀ ਭੋਲੇ-ਪਾਲੇ ਯੂਥ ਜਿਹੜੇ ਐ ਇਸ ਕੰਮ 'ਚ ਐਲਿਓਰਮੈਂਟ 'ਚ ਫਸ ਜਾਂਦੇ ਆ ਜਿਹੜੀ ਫਾਈਨੈਂਸ਼ੀਅਲ ਲਾਸਟ ਦੇ ਲਵਪ੍ਰੀਤ ਦੀ ਉਹਨੀ ਹਾਂਜੀ ਲਾਪ੍ਰੀਤ ਤੇ ਰਜੰਗੀ ਨੇ ਦੋਨੋਂ 20s ਚ ਹੀ ਨੇ ਬੂਟਾ ਸਿੰਘ ਥੋੜਾ ਮੇਰੇ ਖਿਆਲ ਏਡ ਹੈ ਹਾਂਜੀ ਹਾਂ 24 ਹੈ 40 ਸਾਲ ਦਾ ਹੈਗਾ ਬੂਟਾ ਇਹ ਕਾਫੀ अर्ਲੀ 20s ਚ ਨੇ ਦੋਨੋਂ ਤਾਂ ਕਰਨਦੀਪ ਦਾ ਕੀ ਰੋਲ ਲਗਾ ਸੀ ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ ਚ ਉਹਨਾਂ ਦੇ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ ਜਦ ਵਿੱਚ ਪੁਲਿਸ ਨਜਾਇਜ਼ ਚੁੱਕੇ ਲਾਗੇ ਚਲੋ ਯਾਰ ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨੀ ਆ ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਅੱਡੇ ਮਾਰੂ ਉਥੇ ਹਰ ਕਿੱਥੋਂ ਆ ਗਏ ਸਰ ਇਹਨਾਂ ਤਿੰਨਾਂ ਨੇ ਦਿਨੇ ਆਏ ਸੀਗੇ ਜਿਸ ਦਿਨ ਇਹਨਾਂ ਨੂੰ ਸੁਪੇ ਦਾ ਜਣਾ ਰਿਹਾ ਨਹੀਂ ਜੀ ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀ ਸੱਚ ਕਰ ਤੁਹਾਡਾ ਆਇਆ ਸੀ ਤੁਹਾਡਾ ਫਰੈਂਚ ਕਿਉਂਕਿ ਸੈਕੂ ਤੁਹਾ ਘੱਟ ਮਤ ਯਾਰ ਉਹ ਚੱਲ ਰਿਹਾ ਹੁਣ ਕਿਉਂਕਿ ਜਿਹੜੀ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ ਸਰ ਉਸ ਤੇ ਸਟ੍ਰਾਈਕਰ ਲੀਵਰ ਵੀ ਬਰਾਮਦ ਹੋਇਆ ਸੀ ਉਸ ਉਸ ਯਾਰ ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਆਰ ਦੀ ਅਥਾਰਟੀ ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ ਚਲੋ ਆਪਾਂ ਇਸ ਗੱਲ ਜਿਆਦਾ ਨਹੀਂ ਬੰਦੇ ਨਹੀਂ ਮਿਲਿਆ ਨਹੀਂ ਮਿਲਿਆ ਯਾਰ ਦੇਖੋ ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਐ ਔਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂ ਤਰੀਕੇ ਬੋਡੀ ਸੈਮ ਨਾਲ ਬੜੀ ਜਾਣੀ ਬੜੀ ਵੱਡੀ ਕਿਉਂਕਿ ਇਹਨੇ ਬਹੁਤ ਜੇ ਕਿਸੇ ਟਾਰਗੇਟ ਤੇ ਜਾਂਦੇ ਨੈਚੁਰਲੀ ਇਹਨੇ ਜਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ ਤਾਂ ਉਸ ਲੈਵਲ ਦੀ ਵੀ ਉਹਨਾਂ ਦੀ ਪਲੈਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ ਤੇ ਆ ਪਰ ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਜੀ ਅੱਪਾ ਜੀ ਆਈ ਹੈ ਹਮ ਦੈਟ ਇਜ਼ ਅ ਗੁੱਡ ਅਚੀਵਮੈਂਟ ਗੁੱਡ ਆਪਰੇਸ਼ਨਲ ਅਚੀਵਮੈਂਟ ਆਫ ਦੀ ਪੁਲਿਸ ਜੀ ਬਿਲਕੁਲ ਥੈਂਕ ਯੂ ਜੀ ਸਰ ਥੈਂਕ ਯੂ